ਸਾਰਿਆਂ ਨੂੰ ਕੀ ਹਾਲ ਚਾਲ ਆ? ਇੱਕ ਛੋਟੀ ਜੀ ਵੀਡੀਓ ਆ, ਕਿਉਂਕਿ ਬਹੁਤ ਮੈਸੇਜ ਆ ਰਹੇ ਸੀ ਜਿਹੜਾ ਲੋਟਰੀ ਵੀਜ਼ਾ ਖੁੱਲਿਆ ਹੋਇਆ, ਇਹਦਾ ਕੀ ਹਿਸਾਬ ਕਿਤਾਬ ਆ, ਕੀ ਫੀਸ ਆ। ਦੇਖੋ, ਲੋਟਰੀ ਵੀਜ਼ਾ ਜਦੋਂ ਤੁਸੀਂ ਅਪਲਾਈ ਕਰਨਾ, ਜਿਨ੍ਹਾਂ ਨੂੰ ਜਾਣਕਾਰੀ ਆ ਘਰ ਬੈਠੇ ਆਪਣੇ ਕੰਪਿਊਟਰ ਤੋਂ ਵੀ ਅਪਲਾਈ ਕਰਾ ਸਕਦੇ, ਨਹੀਂ ਤਾਂ ਕਿਸੇ ਇਮੀਗ੍ਰੇਸ਼ਨ ਆਫਿਸ ਦੀ ਹੈਲਪ ਲੈ ਸਕਦੇ ਆ। ਤੇ ਇਹ ਅਪਲਾਈ ਕਰਨ ਦੀ ਕੋਈ ਫੀਸ ਨਹੀਂ ਲੱਗਦੀ, ਬਿਲਕੁਲ ਹੰਡਰਡ ਪਰਸੈਂਟ ਫ੍ਰੀ ਆ। ਜਦੋਂ ਤੁਸੀਂ ਅਪਲਾਈ ਕਰਨਾ, ਆਪਣੇ ਡਾਕੂਮੈਂਟ ਉਹਨਾਂ ਨੂੰ ਸੈਂਡ ਕਰਨੇ, ਡਿਟੇਲ ਸੈਂਡ ਕਰਨੀ ਆ, ਤੇ ਉਦੋਂ ਬਾਅਦ 'ਚ ਜਦੋਂ ਉਹਨਾਂ ਦਾ ਰਿਪਲਾਈ ਆਉਂਦਾ, ਜੇ ਤੁਹਾਨੂੰ ਉਹ ਸਿਲੈਕਟ ਕਰ ਲੈਂਦੇ ਆ ਤੇ ਯੈਸ ਹੋ ਜਾਂਦੀ ਆ, ਉਦੋਂ ਬਾਅਦ ਤੁਸੀਂ ਫੀਸ ਤਾਰਨੀ ਆ। ਫੀਸ ਕਿੰਨੀ ਆ, ਆਹ ਦੇਖ ਲਓ, ਠੀਕ ਹੈ ਜੀ। ਉਦੋਂ ਬਾਅਦ ਤੁਸੀਂ ਫੀਸ ਤਾਰਨੀ ਆ, ਪਹਿਲਾਂ ਅਪਲਾਈ ਕਰਨ ਦੀ ਕੋਈ ਫੀਸ ਨਹੀਂ ਹੈਗੀ। ਕਈਆਂ ਦੇ ਮੈਸੇਜ ਵੀ ਆਏ ਵੀ ਸਾਡੇ ਤੋਂ ਕਈ ਏਜੰਟ ਅਪਲਾਈ ਕਰਨ ਦੇ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਮੰਗੀ ਜਾਂਦੇ ਆ। ਬਿਲਕੁਲ ਫ੍ਰੀ ਆ, ਹੰਡਰਡ ਪਰਸੈਂਟ ਫ੍ਰੀ ਆ, ਅਪਲਾਈ ਕਰਨ ਦੀ ਕੋਈ ਫੀਸ ਨਹੀਂ ਹੈਗੀ। ਜਦੋਂ ਤੁਸੀਂ ਸਿਲੈਕਟ ਹੋ ਜਾਂਦੇ ਆ, ਯੈਸ ਹੋ ਜਾਂਦੀ ਆ, ਫਿਰ ਤੁਸੀਂ ਫੀਸ ਦੇਣੀ ਆ, ਠੀਕ ਹੈ ਜੀ। ਫਿਰ ਫਿਰ ਤੁਸੀਂ ਜੋ ਵੀ ਪੇਮੈਂਟ ਆ ਉਹ ਭਰਨੀਆਂ ਆ। ਤੇ ਕਿਉਂਕਿ ਇਹ ਇਸ ਕਰਕੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ, ਇਹਦੇ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ। ਇੱਥੇ ਕਾਫੀ ਜ਼ਿਆਦਾ ਲਏ ਜਾ ਰਹੇ ਆ ਪੈਸੇ। ਦੇਖੋ, ਹਰ ਇੱਕ ਨੇ ਆਪਣੇ ਆਪਣੇ ਸੂਤ ਲਾਉਂਦਾ ਲਾਉਣਾ ਆ ਆਪਣੀ। ਮੇਰੀ ਇਹ ਕੋਸ਼ਿਸ਼ ਹੁੰਦੀ ਤੁਹਾਡੇ ਤੱਕ ਸਹੀ ਜਾਣਕਾਰੀ ਪਹੁੰਚੇ, ਤੁਸੀਂ ਸਹੀ ਤਰੀਕੇ ਨਾਲ ਅਪਲਾਈ ਕਰੋ, ਜ਼ਿਆਦਾ ਪੈਸੇ ਨਾ ਖਰਾਬ ਹੋਣ। ਤੇ ਦੇਖੋ, ਜੇ ਤੁਸੀਂ ਫੀਸਾਂ ਦੇ ਕੇ ਅਪਲਾਈ ਕਰਦੇ ਆ, ਡਾਇਰੈਕਟ ਅਪਲਾਈ ਹੋ ਜਾਂਦਾ ਫੀਸਾਂ ਦੇ ਕੇ, ਕੋਈ ਵੀ ਵਰਕ ਪਰਮਿਟ ਆ। ਜਿਸ ਤਰ੍ਹਾਂ ਹੁਣ ਅਸੀਂ ਅਪਲਾਈ ਕਰਾਈਦਾ ਆ ਵਰਕ ਪਰਮਿਟ, ਅਪਲਾਈ ਕਰਨ ਦੀ ਜਿਹੜੀ ਪਹਿਲਾਂ ਫੀਸ ਉਹ ਸਾਢੇ ਚੌਦਾਂ ਸੌ ਪਾਉਂਡ ਆ, ਠੀਕ ਹੈ ਜੀ। ਇਹ ਲੋਟਰੀ ਵਾਲਾ ਨਹੀਂ, ਜਿਹੜਾ ਅਸੀਂ ਕਰਾਈਦਾ ਐਗਰੀਕਲਚਰ ਜਾਂ ਕਿਸੇ ਹੋਰ ਫੀਲਡ ਦੇ ਵਿੱਚ, ਤੇ ਉਹ ਡਾਕੂਮੈਂਟ ਦੇ ਨਾਲ ਦੇਣੀ ਪੈਂਦੀ ਆ ਪਹਿਲਾਂ। ਬਾਕੀ ਇੰਡੀਆ ਦਾ ਖਰਚਾ ਸਾਰਾ ਤੁਸੀਂ ਆਪ ਕਰਨਾ, ਦਿੱਲੀ ਐਮਬੈਸੀ ਫੀਸ, ਹੋਰ ਸਾਰਾ ਕੁਛ। ਇਹ ਫੀਸਾਂ ਦੇ ਕੇ ਹੀ ਤੁਸੀਂ ਬਾਹਰ ਆ ਸਕਦੇ ਆ। ਹੁਣ ਮੰਗਣ ਨੂੰ ਕਈ ਕਿੰਨੇ ਕਿੰਨੇ ਮੰਗੀ ਜਾਂਦੇ ਆ, ਉਹ ਹਰ ਇੱਕ ਦੀ ਆਪ- ਆਪਣੀ ਆਪਣੀ ਮਰਜ਼ੀ ਆ। ਤੇ ਬਸ ਇਹ ਨੇ ਛੋਟੀ ਜਿਹੀ ਜਾਣਕਾਰੀ ਸੀ ਕਿ ਲੋਟਰੀ ਵੀਜ਼ੇ ਦੀ ਕੋਈ ਪਹਿਲਾਂ ਫੀਸ ਨਹੀਂ ਹੈਗੀ, ਫ੍ਰੀ। ਤੁਸੀਂ ਆਪਣੀ ਜੋ ਵੀ ਡਾਟਾ ਆ, ਜੋ ਵੀ ਡਾਕੂਮੈਂਟ ਫ੍ਰੀ ਸੈਂਡ ਕਰਨੇ ਆ, ਤੇ ਤੇ ਉਸ ਤੋਂ ਬਾਅਦ ਚ ਫਿਰ ਜਦੋਂ ਸਿਲੈਕਟ ਹੋ ਜਾਂਦੇ, ਫਿਰ ਫੀਸਾਂ ਤਾਰਨੀਆਂ। ਬਾਕੀ thank you ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਤੇ ਆਪਣਾ ਰੱਖਿਓ ਖਿਆਲ।